ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੂਨਕਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ Alaf TV. ਸੋ ਦੋਸਤੋ, ਕਹਿੰਦੇ ਕਿ ਜ਼ਿਲ੍ਹਾ ਹੁਸ਼ਿਆਰਪੁਰ ਨੇ ਮਿਊਜ਼ਿਕ ਇੰਡਸਟਰੀ ਨੂੰ ਬਹੁਤ ਜਿਹੜੇ ਵੱਡੇ ਵੱਡੇ ਜਿਹੜੇ ਨਾਮੀ ਜਿਹੜੇ ਕਲਾਕਾਰ ਦਿੱਤੇ ਨੇ। ਸੋ ਉਸੇ ਲੜੀ ਵਿੱਚ ਅੱਜ ਮੈਂ ਪਹੁੰਚਾ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ, ਜਿੱਥੇ ਕਿ ਇੱਕ ਬਹੁਤ ਉਹਨਾਂ ਦਾ ਗਾਣਾ ਜਿਹੜਾ ਬਹੁਤ ਮਸ਼ਹੂਰ ਹੋਇਆ ਸੀਗਾ ਕਿ ਹੋਵੇਂਗੀ ਤੂੰ ਚੰਡੀਗੜ੍ਹ ਸ਼ਹਿਰ ਦੀ ਰਕਾਨ, ਯਾਰ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ। ਸੋ ਉਹ ਨਾਮੀ ਸਿੰਗਰ ਨਾਲ ਅੱਜ ਆਪਾਂ ਤੁਹਾਡੀ ਮੁਲਾਕਾਤ ਕਰਾਵਾਂਗੇ। ਸੋ ਉਹ ਨਾਮ ਹੈ ਜੀ ਜੀਤ ਹੁਸ਼ਿਆਰਪੁਰੀਆ ਜੀ। ਸੋ ਜੀਤ ਹੁਸ਼ਿਆਰਪੁਰੀਆ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡੇ ਵੀ ਬਹੁਤ ਬਹੁਤ ਧੰਨਵਾਦ ਤੇ ਭਾਜੀ ਨਾਲ ਦੇ ਜਿਹਨੀ ਆਉਣ ਦੀ ਆਪਣੇ ਆਉਣ ਦਾ ਸੁਭਾਗ ਬਖਸ਼ੇ, ਮੈਨੂੰ ਸੇਵਾਦਾਰ ਦਾ ਮੌਕਾ ਦਿੱਤਾ।
ਸੋ ਜੀਤ ਜੀ, ਸਾਨੂੰ ਦੱਸੋ ਕਿ ਤੁਹਾਡੀ ਇਹ ਜਿਹੜੀ ਇਹ ਗਾਇਕੀ ਦੀ ਸ਼ੁਰੂਆਤ ਸੀਗੀ, ਇਹ ਕਿੱਥੋਂ ਹੋਈ?
ਗਾਇਕੀ ਤਾਂ ਭਾਜੀ ਕਹਿ ਸਕਦੇ ਬਚਪਨ ਤੋਂ ਸ਼ੌਂਕ ਸੀਗਾ।
ਜੀ।
ਤੇ ਕਹਿ ਸਕਦੇ ਹੁਲਾਰਾ ਮਿਲਿਆ ਨੂੰ ਆਪਣੇ 18 'ਚ ਜਦੋਂ ਗਾਣਾ ਆਇਆ ਸੀ।
ਜੀ।
ਜਾਣੀ ਪਹਿਲਾਂ ਸਟਰਗਲ ਚੱਲਦਾ ਰਿਹਾ, ਜਿੱਦਾਂ ਅਸੀਂ ਕਹਿ ਸਕਦੇ ਕਢਾਈ ਦਾ ਕੱਪੜਾ ਮੂਹਰੇ ਦੇਖਣ ਨੂੰ ਕਿੰਨਾ ਸੋਹਣਾ ਲੱਗਦਾ ਟੀਚਰ, ਪਰ ਜਦੋਂ ਉਹਦੇ ਪਿੱਛਾ ਪਾਸਾ ਦੇਖਦੇ ਤਾਂ ਕਾਫੀ ਤਾਣੇ ਬਾਣੇ ਉਲਝੇ ਹੁੰਦੇ ਆ।
ਜੀ। ਅੱਛਾ, ਗਾਣਾ ਤੁਹਾਡਾ 2018 ਵਿੱਚ ਆਇਆ ਸੀਗਾ ਜੀ?
ਹਾਂਜੀ।
ਜੀ ਜੀ। ਤੇ ਇਹ ਕਿਹੜੀ ਕੰਪਨੀ ਵਿੱਚ ਰਿਲੀਜ਼ ਕੀਤਾ ਸੀਗਾ ਤੁਸੀਂ?
ਇਹ ਭਾਜੀ ਆਇਆ ਸੀ ਜੋਕੋ ਡੋਗ।
ਅੱਛਾ ਅੱਛਾ ਜੀ। ਇਹ ਚੰਡੀਗੜ੍ਹ ਦੀ ਕੰਪਨੀ ਸੀਗੀ ਇਹ?
ਮੋਹਾਲੀ।
ਮੋਹਾਲੀ ਦੀ।
ਹਾਂਜੀ।
ਸੋ ਜੀਤ ਜੀ, ਆਪਾਂ ਤੁਹਾਡੇ ਪਿਛੋਕੜ ਬਾਰੇ ਜ਼ਰੂਰ ਗੱਲ ਕਰਾਂਗੇ। ਆਪਣੇ ਨਾ ਪਰਿਵਾਰ ਬਾਰੇ ਦੱਸੋ, ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਹੈਗੇ ਨੇ?
ਮੇਰੇ ਪਰਿਵਾਰ 'ਚ ਮੰਮੀ, ਡੈਡੀ, ਭੈਣ, ਭਰਾ।
ਜੀ।
ਹਾਂਜੀ, ਭੈਣ ਵਿਆਹਤੀ ਆਪਣੇ ਦੂਸਰੇ ਲੈ ਕੇ ਉਹਦੇ।
ਜੀ। ਤੇ ਇਹ ਮਤਲਬ ਕਿ ਜਿੱਦਾਂ ਤੁਹਾਡਾ ਗਾਇਕੀ ਦਾ ਸਫ਼ਰ ਜਦੋਂ ਤੁਸੀਂ ਸ਼ੁਰੂ ਕੀਤਾ ਆ, ਤੇ ਕਹਿੰਦੇ ਹੁੰਦੇ ਵੀ ਹਰ ਇੱਕ ਬੰਦੇ ਦੇ ਵਿੱਚ ਪਿੱਛੇ ਯੋਗਦਾਨ ਜ਼ਰੂਰ ਹੁੰਦਾ ਵਾ ਦੋਸਤਾਂ ਮਿੱਤਰਾਂ ਦਾ ਜਾਂ ਪਰਿਵਾਰ ਦਾ, ਤੇ ਇਹ ਕਿਹੜੇ ਕਿਹੜੇ ਕਿਹਨਾਂ ਕਿਹਨਾਂ ਨੇ ਯੋਗਦਾਨ ਇਹਦੇ ਵਿੱਚ ਦਿੱਤਾ?
ਹਾਂਜੀ। ਦੇਖੋ ਜੀ, ਯੋਗਦਾਨ ਤਾਂ ਚਲੋ ਸਾਰੇ ਜਾਣਦੇ ਆ, ਪਰ ਸਭ ਤੋਂ ਵੱਡਾ ਯੋਗਦਾਨ ਮੈਂ ਸਮਝਦਾ ਮੇਰੀ ਮਾਂ ਦਾ।
ਜੀ।
ਕਿਉਂਕਿ ਜੇ ਮੈਂ ਕੋਈ ਵੀ ਐਕਟੀਵਿਟੀ ਕਰਾਂ, ਮੇਰੀ ਮਾਂ ਨੇ ਤਾਂ ਕਦੇ ਨਹੀਂ ਕਿਹਾ ਤੂੰ ਇੱਦਾਂ ਕਿਉਂ ਕਰਦਾ, ਇੱਦਾਂ ਨਾ ਕਰ, ਇੱਦਾਂ ਵਧੀਆ, ਇੱਦਾਂ ਨਹੀਂ। ਇਸ ਕਰਕੇ ਮੈਂ ਕਹਿ ਸਕਦਾ ਸਭ ਤੋਂ ਵੱਡਾ ਯੋਗਦਾਨ ਹੈ ਮੇਰੀ ਮਾਂ ਦਾ। ਜੇ ਮੈਂ ਅੱਜ ਬੈਠਾ ਤੁਹਾਡੇ ਨਾਲ ਗੱਲ ਕਰ ਰਿਹਾ ਤਾਂ ਮਾਂ ਦੀ ਬਦੌਲਤ ਹੀ।
ਜੀ। ਤੇ ਇਸ ਤੋਂ ਇਲਾਵਾ ਕੋਈ ਹੋਰ ਤੁਹਾਡੇ ਕੋਈ ਜਿਹੜੇ ਸੱਜਣ ਮਿੱਤਰ ਜਾਂ ਤੁਹਾਡੇ ਰਿਲੇਟਿਵ ਹੈਗੇ ਆ ਤੁਹਾਡੇ?
ਸੱਜਣ ਮਿੱਤਰ ਹੋਣਗੇ ਭਾਜੀ, ਪਰ ਇੱਦਾਂ ਨਾ ਜਿਹੜੀ ਮਾੜੇ ਟਾਈਮ 'ਤੇ ਨਾਲ ਆਉਣ ਫਿਰ ਯਾਦ ਰਹਿੰਦੀ ਆ, ਉੱਦਾਂ ਤਾਂ ਚਲੋ ਯਾਦ ਭੁੱਲ ਜਾਂਦੇ ਆ।
ਤੇ ਇਹ ਜਿਹੜਾ ਗਾਣਾ ਤੁਸੀਂ ਇਹ ਕੀਤਾ ਸੀਗਾ, ਬਹੁਤ ਮਕਬੂਲ ਹੋਇਆ ਸੀ, ਸਾਡੇ ਜ਼ਿਲ੍ਹੇ ਦਾ ਇਹਨੇ ਮਤਲਬ ਕਿ ਮਾਣ ਵੀ ਬਹੁਤ ਵਧਾਇਆ, ਬਹੁਤ ਫੇਮਸ ਹੋਇਆ ਗਾਣਾ ਇਹ।
ਹਾਂਜੀ।
ਤੇ ਇਹਦੇ ਮਤਲਬ ਕਿ ਇਹ ਲਿਖਿਆ ਕਿਹਨਾਂ ਨੇ ਸੀ, ਇਹਦਾ ਮਿਊਜ਼ਿਕ ਕਿਹਨਾਂ ਨੇ ਕੀਤਾ ਸੀਗਾ?
ਇਹ ਭਾਜੀ ਲਿਖਿਆ ਵੀ ਮੈਂ ਆਪ ਸੀਗਾ, ਲਿਖਣ ਪਿੱਛੇ ਰੀਜ਼ਨ ਸੀਗਾ।
ਜੀ।
ਮੈਂ ਪਹਿਲਾਂ ਰਹਿੰਦਾ ਸੀ ਮੋਹਾਲੀ ਕੰਮ ਕਰਦੇ, ਜਿੱਥੇ ਢਾਬੇ 'ਤੇ ਰੋਟੀ ਖਾਣ ਜਾਂਦੇ ਸੀ, ਉੱਥੇ ਹਰ ਇੱਕ ਬੰਦੇ ਨੇ ਕਿਸੇ ਕਿਸੇ ਨੇ ਐਡੀਟਰ ਦਾ ਗਾਣਾ ਲਾਇਆ ਹੁੰਦਾ, ਕਿਸੇ ਨੇ ਕਿਸੇ ਦਾ।
ਜੀ। ਜੀ।
ਫਿਰ ਮੇਰੇ ਮਨ 'ਚ ਵੀ ਆਇਆ, ਮੈਂ ਕਿਹਾ ਆਪਣੇ ਜ਼ਿਲ੍ਹੇ 'ਤੇ ਵੀ ਗਾਣਾ ਹੋਣਾ ਚਾਹੀਦਾ।
ਜੀ।
ਬਸ ਇਹ ਸਾਥੇ ਕਿ ਉੱਥੋਂ ਮੁੰਡ ਵੱਜਿਆ ਇਸ ਗਾਣੇ ਦਾ।
ਜੀ। ਜੀ ਜੀ। ਤੇ ਲਿਖਣ ਦੀ ਜਿਹੜੀ ਕਲਾ ਵੀ ਤੁਹਾਨੂੰ ਬਚਪਨ 'ਚ ਹੀ ਸੀਗਾ ਸ਼ੌਕ ਲਿਖਣ ਦਾ ਵੀ?
ਹਾਂਜੀ, ਲਿਖਣ ਦਾ ਸ਼ੌਂਕ ਹੀ ਬਚਪਨ ਸੀਗਾ।
ਜੀ।
ਤੁਹਾਨੂੰ ਹਾਸੇ ਵਾਲੇ ਗੱਲ ਦੱਸਦਾ, ਮੈਂ ਸੀਗਾ ਬਚਪਨ 'ਚ ਲਿਖੀ ਸੀ, ਉਹ ਲਿਖੀ ਸੀ ਇੱਕ ਗੱਲਬਾਤ ਹੈ ਕਿ ਅਸੀਂ ਚਾਟ ਖਾਣ ਗਏ, ਮੈਂ ਦਿਲ ਦੀ ਗੱਲ ਸੁਣਾਤੀ, ਉਹ ਜਿਹੀ ਕੁੜੀ ਸਾਡੀ ਚਾਟ ਹੀ ਮੁਕਾਤੀ।
ਅੱਛਾ ਅੱਛਾ ਜੀ, ਬਹੁਤ ਵਧੀਆ। ਤੇ ਇਸ ਤੋਂ ਇਲਾਵਾ ਤੁਸੀਂ ਮਤਲਬ ਪੜ੍ਹੇ ਕਿੱਥੋਂ ਤੱਕ ਹੈ? ਪੜ੍ਹਾਈ ਬਾਰੇ ਵੀ ਸਾਨੂੰ ਜ਼ਰੂਰ ਦੱਸੋ।
ਪੜ੍ਹਾਈ ਭਾਜੀ ਮੈਂ ਕੀਤੀ ਪਲੱਸ ਟੂ ਆਪਣੇ ਸਰਕਾਰੀ ਸਕੂਲ ਤੋਂ ਬਾਅਦ ਕੀਤਾ ਡਿਪਲੋਮਾ ਅਟਲ ਮੈਂ ਕਰੀ।
ਜੀ ਜੀ। ਸੋ ਦੋਸਤੋ, ਇੱਕ ਮੈਂ ਗੱਲ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਦਾ ਕਿ ਸਾਡੇ ਵੀਰ ਜੀ ਜਿਹੜੇ ਜੀਤ ਹੁਸ਼ਿਆਰਪੁਰੀਆ ਜੀ, ਇਹ ਥੋੜ੍ਹੇ ਜਿਹੇ ਨਾ ਸਿਹਤ ਪੱਖੋਂ ਥੋੜ੍ਹਾ ਜਿਹਾ ਇਹਨਾਂ ਦੀ ਸਿਹਤ ਠੀਕ ਨਹੀਂ ਰਹੀ। ਸੋ ਇਹਨਾਂ ਦਾ ਨਾ ਗਾਣੇ ਤੋਂ ਬਾਅਦ 'ਚ ਇੱਕ ਐਕਸੀਡੈਂਟ ਇਹਨਾਂ ਦਾ ਹੋ ਗਿਆ ਸੀਗਾ, ਸੋ ਉਸ ਤੋਂ ਬਾਅਦ 'ਚ ਹੁਣ ਇਹਨਾਂ ਦੀ ਜਿਹੜੀ ਦਵਾਈ ਵੀ ਚੱਲ ਰਹੀ ਆ। ਸੋ ਇਹ ਐਕਸੀਡੈਂਟ ਦੀ ਘਟਨਾ ਕਿੱਦਾਂ ਵਾਪਰੀ ਸੀ ਤੁਹਾਡੇ ਨਾਲ?
ਐਕਸੀਡੈਂਟ ਮੈਂ ਭਾਜੀ ਕੰਮ ਕਰਕੇ ਆ ਰਿਹਾ ਸੀ ਆਪਣੇ ਤੋਂ ਅੰਮ੍ਰਿਤਸਰ ਤੋਂ, ਅਤੇ ਉੱਥੋਂ ਆਉਂਦੇ ਬੱਸੇ ਬੈਠਣ ਲੱਗਾ ਹੁਸ਼ਿਆਰਪੁਰ ਦੀ, ਨਾਲੇ ਚੱਕਰ ਗੱਡੀ ਗਿਆ ਸੀ।
ਜੀ।
ਹਾਂਜੀ।
ਸੋ ਜੀਤੀ, ਜਿੱਦਾਂ ਕਿ ਚਲੋ ਪਰਮਾਤਮਾ ਦੀ ਕਿਰਪਾ ਨਾਲ ਹੁਣ ਤੁਹਾਡੀ ਸਿਹਤ ਅੱਗੇ ਨਾਲੋਂ ਮੈਂ ਦੇਖਿਆ ਠੀਕ ਆ। ਸੋ ਹੁਣ ਜੇ ਅਗਲੇ ਕੋਈ ਪ੍ਰੋਜੈਕਟ ਬਾਰੇ ਤੁਹਾਡਾ ਮਤਲਬ ਕੀ ਵਿਚਾਰ ਚੱਲ ਰਿਹਾ ਹੁਣ ਅੱਗੇ?
ਮੈਂ ਤਾਂ ਇਹ ਚਾਹੁੰਦਾ ਕਿ ਜਿੱਥੇ ਰੱਬ ਨੇ ਇੰਨਾ ਕੀਤਾ, ਉੱਥੇ ਥੋੜ੍ਹਾ ਹੋਰ ਕਰਤਾ ਤਾਂ ਮੈਂ ਆਪਣੀ ਆਵਾਜ਼ 'ਚ ਹੀ ਅਗਲਾ ਗਾਣਾ ਲੈ ਕੇ ਆਊਂਗਾ। ਜਾਣੀ ਮੇਰੇ ਗਾਣੇ ਦਾ ਟੋਪਿਕ ਇਹ ਆ, ਜੇ ਆਪਾਂ ਨੂੰ ਆਪਣੇ ਜ਼ਿਲ੍ਹੇ ਨੇ ਨਾਮ ਦਿੱਤਾ ਤਾਂ ਮੇਰੀ ਕੋਸ਼ਿਸ਼ ਇਹ ਰਹੂਗੀ ਕਿ ਆਪਣੇ ਜ਼ਿਲ੍ਹੇ ਨੂੰ ਲੈ ਕੇ ਹੀ ਗਾਣਾ ਕਰਾਂ ਅਗਲਾ ਵੀ।
ਜੀ, ਮਤਲਬ ਜ਼ਿਲ੍ਹੇ ਦਾ ਮਾਣ ਹੀ ਵਧਾਓਗੇ।
ਜਾਣੀ ਕਿ ਜਿੱਥੇ ਜਾਵਾਂ ਲੋਕੀ ਇਹ ਨਾ ਕਹਿਣ ਕਿ ਆਹ ਸਿੰਗਰ ਹੈ, ਮੇਰੇ ਨਾਂ ਤੋਂ ਸ਼ਹਿਰ ਤੋਂ ਮੇਰੇ ਬਾਰੇ ਜਾਣਨ ਕਿ ਹੁਸ਼ਿਆਰਪੁਰ ਤੋਂ ਸਿੰਗਰ ਹੈ।
ਜੀ ਜੀ ਜੀ।
ਹਾਂਜੀ।
ਸੋ ਜਿੱਦਾਂ ਹੁਣ ਤੁਸੀਂ ਸਾਨੂੰ ਦੱਸਿਆ ਕਿ ਅੱਗੇ ਵੀ ਪ੍ਰੋਜੈਕਟ ਤੁਸੀਂ ਕਰਨਾ ਚਾਹੁੰਦੇ ਹੋ, ਇਹ ਵੀ ਇਹਦਾ ਜਿਹੜਾ ਤੁਸੀਂ ਇਹ ਸਭ ਕੁਛ ਆਪ ਹੀ ਕਰੋਗੇ ਜਾਂ ਮਿਊਜ਼ਿਕ ਜਾਂ ਇਹਦਾ ਲਿਖੋਗੇ ਵੀ ਆਪ, ਕਿੱਦਾਂ ਕਰੋਗੇ
ਹਾਂਜੀ। ਨਹੀਂ, ਇਹ ਤਾਂ ਲਿਖੂੰਗਾ ਤਾਂ ਚਲੋ ਮੈਂ ਰੱਬ ਦੀ ਮਿਹਰ ਨਾਲ ਲਿਖ ਕੇ ਰੱਖਿਆ ਅਤੇ ਲਿਖੂੰਗਾ ਵੀ ਹੋਰ, ਅਤੇ ਮਿਊਜ਼ਿਕ ਜੇ ਤਾਂ ਵਧੀਆ ਲੱਗਾ ਉਹਦਾ ਮਿਊਜ਼ਿਕ ਕਰੂੰਗਾ, ਔਰ ਜਿੱਥੇ ਰੱਬ ਨੇ ਚਾਹਿਆ ਉੱਥੇ ਜੋ ਯੋਗਦਾਨ ਜ਼ਿਆਦਾ ਹੋਇਆ ਉਹ ਦਊਂਗਾ।
ਤੇ ਹੁਣ ਤੱਕ ਤੁਸੀਂ ਮਤਲਬ ਕਿ ਕਿੰਨੇ ਕੁ ਗਾਣੇ ਲਿਖ ਲਏ ਹੋਏ ਆ?
ਮੈਂ ਭਾਜੀ ਘੱਟੋ ਘੱਟ 300-400 ਗਾਣਾ ਲਿਖ ਲਿਆ ਹੋਣਾ।
ਅੱਛਾ ਅੱਛਾ।
ਹਾਂਜੀ।
ਸੋ ਕਾਫੀ ਗਾਣੇ ਤੁਸੀਂ ਲਿਖੇ ਆ ਤੇ ਇਹਨਾਂ 'ਚੋਂ ਰਿਕਾਰਡ ਕਿੰਨੇ ਕੁ ਹੋ ਚੁੱਕੇ ਆ?
ਜੋ ਰਿਕਾਰਡ ਤਾਂ ਫਿਲਹਾਲ ਦੋ ਹੀ ਹੋਏ ਆ।
ਅੱਛਾ ਅੱਛਾ, ਜਾਂ ਮਤਲਬ ਸਿਹਤ ਦੇ ਕਾਰਨਾਂ ਕਰਕੇ ਤੁਸੀਂ ਥੋੜ੍ਹਾ ਜਿਹਾ ਗੈਪ ਜਿਹੜਾ ਪੈ ਗਿਆ।
ਹਾਂਜੀ, ਸਿਹਤ ਕਰਕੇ ਮੇਨ। ਹਾਂਜੀ। ਹੁਣ ਮੈਂ ਆਪਣੇ ਦਰਸ਼ਕਾਂ ਕਈਆਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਕਹਿੰਦੇ ਆ ਕਿ ਭਾਜੀ ਇੱਕ ਗਾਣਾ ਕਰਕੇ ਗੈਪ ਹੋ ਗਏ। ਗੈਪ ਹੋਣ ਦਾ ਕਾਰਨ ਸੀਗਾ ਜੋ ਤੁਹਾਡੇ ਮੂਹਰੇ ਇਸ interview ਜ਼ਰੀਏ ਆ ਜਾਣਾ।
ਜੀ
ਬਾਕੀ ਇਸ ਸਵਾਲ ਗਾਣੇ ਦੀ ਗਾਣੇ 'ਤੇ ਮੈਂ ਬੋਲ ਕੇ ਜ਼ਿਆਦਾਤਰ ਤੇ ਮੈਂ ਟੋਪਿਕ ਉਹ ਚੁਣਿਆ ਜਿਹੜੇ ਅੱਜ ਤੱਕ ਤੁਸੀਂ ਗਾਣੇ ਸੁਣੇ ਨਹੀਂ ਹੋਣੇ।
ਜੀ।
ਜਿਹੜੇ ਟੋਪਿਕ ਬਾਰੇ ਸੁਣੇ ਨਹੀਂ ਹੋਣਾ, ਮੈਂ ਉਸ ਟੋਪਿਕ 'ਤੇ ਜ਼ਿਆਦਾ ਕੋਸ਼ਿਸ਼ ਕੀਤੀ ਕਰੂੰਗਾ।
ਤੇ ਅੱਜ ਤੱਕ ਕਿਹੜੇ ਕਿਹੜੇ ਮਤਲਬ ਕਿ ਮੈਟਰ ਤੇ ਤੁਸੀਂ ਕਿਹੜੇ ਕਿਹੜੇ ਟੌਪਿਕ ਤੇ ਗਾਣੇ ਲਿਖੇ ਨੇ?
ਮੈਂ ਭਾਜੀ ਪਹਿਲਾਂ ਤਾਂ ਬੜੇ ਟੋਪਿਕ ਸੀਗੇ, ਹੁਣ ਤਾਂ ਮੰਨ ਲਓ ਦੋ ਟੋਪਿਕ ਰਹਿ ਗਏ। ਇੱਕ ਜੇ ਕਹਿ ਸਕਦੇ ਜੋ ਅੱਜ ਕੱਲ੍ਹ ਦੇ ਹਾਲਾਤ ਚੱਲਦੇ ਉਸ ਹਿਸਾਬ ਨਾਲ ਗਾਣੇ ਹੁੰਦੇ ਆਉਂਦੇ ਆ, ਜਾਂ ਆਪਣੇ ਜ਼ਿਲ੍ਹੇ ਪ੍ਰਤੀ ਗਾਣੇ ਆਉਂਦੇ।
ਜੀ। ਤੇ ਇਸ ਤੋਂ ਇਲਾਵਾ ਕੋਈ ਡਿਵੋਸ਼ਨਲ ਗੀਤ ਵੀ ਕੀਤਾ ਕਿ ਨਹੀਂ ਤੁਸੀਂ, ਜਾਂ ਲਿਖਿਆ ਕੋਈ?
ਡਿਵੋਸ਼ਨਲ ਲਿਖੇ ਹੋਏ ਆ, ਪਰ ਜੇ ਰਿਲੀਜ਼ ਨਹੀਂ ਕੀਤੇ, ਨਾ ਗਏ ਆ। ਮੈਨੂੰ ਯਾਦ ਇੱਕ Song ਸੀਗਾ, ਕਿਤੇ ਮੈਂ ਬਹਿ ਗਿਆ ਸੀ ਉੱਥੇ ਆਮ ਹੀ ਚੱਲਦਾ ਸੀ ਕਿ 12 ਵੱਜ ਗਏ, 12 ਵੱਜ ਗਏ, ਤਾਂ ਉੱਥੇ ਮੈਂ ਲੱਗਾ ਜੀ ਜੇ 12:30 ਨਾ ਵਜੇ ਤੇ ਤੁਹਾਡੇ 12:45 ਵਜੇ ਉੱਥੇ ਹੋਣੇ ਸੀ।
ਜੀ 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 ਜੀ, ਬਹੁਤ।
ਉੱਥੇ ਮੈਂ ਲਿਖਿਆ ਸੀ, ਕੱਲ੍ਹ ਮੇਰੇ ਮਨ ਬੜੀ ਚੁੱਭੀ ਕਿ ਹਰੇਕ ਬੰਦਾ 12 ਵਜੇ ਗੱਲ ਕਰਦਾ ਜਵਾ ਉਹ ਗਾਣੇ 'ਤੇ ਰਹੀ।
ਜੀ ਜੀ। ਤੇ ਇਸ ਤੋਂ ਇਲਾਵਾ ਅੱਜ ਦੀ ਗਾਇਕੀ ਦੇ ਵਿੱਚ ਜਿਹੜਾ ਮੈਂ ਇਹ ਜਿਹੜਾ ਹੈਗਾ ਵਾ ਇਹ ਹਥਿਆਰਾਂ ਨੂੰ ਬੜਾ ਜਿੱਦਾਂ ਪ੍ਰਮੋਟ ਕਰਦੇ ਪਏ ਮੈਂ ਰਾਈਟਰ ਲਿਖਣ ਵਾਲੇ, ਚਲੋ ਗਾਉਣ ਵਾਲੇ ਵੀ, ਇਹਦੇ ਬਾਰੇ ਵੀ ਮਤਲਬ ਤੁਸੀਂ ਕੀ ਕਹਿਣਾ ਚਾਹੋਗੇ?
ਹਥਿਆਰ ਬੜੇ ਤਾਂ ਕਹਿ ਸਕਦੇ, ਪਰ ਸਮੇਂ ਦੀ ਮੰਗ, ਜੋ ਸਮੇਂ ਦੀ ਮੰਗ ਅੱਜ ਕੱਲ੍ਹ ਜੋ ਯੂਥ ਚਾਹੁੰਦਾ ਉਸ ਹਿਸਾਬ ਨਾਲ ਮੈਟਰ ਤਿਆਰ ਹੁੰਦਾ। ਜਿੱਦਾਂ ਹਲਵਾਈ ਹੁੰਦਾ ਕੋਈ ਵੀ, ਜੇ ਕੋਈ ਸਬਜ਼ੀ ਤਿਆਰ ਕਰਦਾ, ਕੋਈ ਘੱਟ ਲੂਣ ਖਾਂਦਾ, ਕੋਈ ਜ਼ਿਆਦਾ, ਉਸ ਹਿਸਾਬ ਨਾਲ ਤਿਆਰ ਕਰਦਾ ਕਿ ਬੰਦਾ ਬਾਅਦ 'ਚ ਕੋਈ ਕੰਪਲੇਂਟ ਨਾ ਕਰੇ।
ਜੀ ਜੀ ਜੀ।
ਇਸੇ ਹਿਸਾਬ ਨਾਲ ਗੀਤਕਾਰੀ ਆ, ਜੋ ਡਿਮਾਂਡ ਹੁੰਦੀ ਬੰਦਾ ਉਸ ਹਿਸਾਬ ਨਾਲ ਲਿਖਦਾ।
ਤੇ ਤੁਸੀਂ ਵੀ ਹਥਿਆਰਾਂ ਬਾਰੇ ਕੋਈ ਲਿਖੇ ਗਾਣੇ ਜਾਂ ਨਹੀਂ?
ਨਹੀਂ ਭਾਜੀ, ਇਸ ਕੋਲੋਂ ਮੈਂ ਕਹਿ ਸਕਦਾ ਕਿ ਮੈਂ ਇਸ ਪੱਖੋਂ ਦੂਰ ਹਾਂ।
ਅੱਛਾ ਜੀ।
ਕੁਛ ਆਪਾਂ ਜ਼ਿਆਦਾ ਪਰਿਵਾਰਕ Song ਲਿਖਦੇ, ਮੈਂ ਇਹ ਨਹੀਂ ਚਾਹੁੰਦਾ ਕੱਲ੍ਹ ਮੇਰੀ ਕੋਈ ਧੀ ਭੈਣ ਗਾਣਾ ਸੁਣੇ ਤਾਂ ਕਿ ਕਵੇ ਕਿ ਆਹ ਕੀ ਗਾਣਾ ਲਾਇਆ ਤੁਸੀਂ, ਬੰਦ ਕਰੋ ਉਹਨੂੰ।
ਚਲੋ ਬਿਲਕੁਲ ਸਮਾਜਿਕ ਲਿਖਣ ਦੀ ਕੋਸ਼ਿਸ਼। ਜੀ।
ਮੈਂ ਸੋਚਦਾ ਕਿ ਕੋਈ ਸਿੱਖਦਾ ਇੱਕ ਗਾਣਾ ਵੇ ਕਰਦੇ ਪੁੱਤ ਸੜਕਾਂ ਕਹਿਣ ਤੂੰ ਤਾਂ ਗਾਣਾ ਲਾਓ ਸੁਣ।
ਜੋ ਸੋ ਅਸੀਂ ਆਸ ਕਰਦੇ ਹਾਂ ਵੀ ਤੁਹਾਡੀ ਪ੍ਰਮਾਤਮਾ ਜਿਹੜੀ ਸਿਹਤ ਛੇਤੀ ਠੀਕ ਕਰੇ ਤੇ ਤੁਸੀਂ ਦੁਬਾਰਾ ਫਿਰ ਇੱਧਰ ਨੂੰ ਆਓ। ਤੇ ਇਹਦੇ ਲਈ ਕਿੰਨਾ ਕੁ ਟਾਈਮ ਲੱਗ ਸਕਦਾ ਵਾ?
ਜੇ ਤਾਂ ਭਾਜੀ ਸਪੋਰਟ ਦੀ ਫਿਰ ਤਾਂ ਥੋੜ੍ਹੇ ਸਮੇਂ 'ਚ ਹੀ ਹੈ, ਉਹਦੀ ਪੇਸ਼ ਹੋ ਜੂਗਾ, ਨਹੀਂ ਤਾਂ ਫਿਰ ਟਾਈਮ ਲੱਗ ਜਾਣਾ, 2-3 ਸਾਲ ਲੱਗ ਜਾਣੇ ਹੋਰ।
ਜੀ। ਸੋ ਅਸੀਂ ਵੀ ਇਹ ਆਸ ਕਰਦੇ ਕਿ ਛੇਤੀ ਤੁਸੀਂ ਠੀਕ ਹੋਵੇ ਤੇ 2-3 ਸਾਲ ਤੋਂ ਵੀ ਪਹਿਲਾਂ ਹੀ ਮਤਲਬ ਇੱਧਰ ਨੂੰ ਫਿਰ ਆਓ, ਜਿੱਥੋਂ ਤੁਸੀਂ ਪਹਿਲਾਂ ਸ਼ੁਰੂਆਤ ਕੀਤੀ ਉੱਦਾਂ ਹੀ ਫਿਰ ਤੁਹਾਡੇ ਜਿਹੜੇ ਗਾਣੇ ਆਉਣ ਤੇ ਇੱਦਾਂ ਹੀ ਮਤਲਬ ਕਿ ਤੁਸੀਂ ਗਾਉਂਦੇ ਵੀ ਰਹੋ ਤੇ ਲਿਖਦੇ ਵੀ ਰਹੋ।
ਬਾਕੀ ਦੇਖੋ ਜੀ, ਇੱਦਾਂ ਜਦੋਂ ਤੱਕ ਤੁਹਾਡੇ ਵਰਗੇ ਭਰਾਵਾਂ ਦੀ ਸਪੋਰਟ ਆ ਤਦ ਤੱਕ ਤਾਂ ਅਸੀਂ ਆਉਂਦੇ ਰਵਾਂਗੇ ਇਸ ਬੇਟੇ 'ਚ। ਛੇਤੀ ਕੋਸ਼ਿਸ਼ ਕਰਾਂਗੇ ਆਉਣ ਦੀ, ਨਹੀਂ ਤਾਂ ਫਿਰ ਟਾਈਮ ਲੱਗੂਗਾ।
ਜੀ। ਸੋ ਦੋਸਤੋ, ਇਹ ਜੀਤ ਹੁਸ਼ਿਆਰਪੁਰੀਆ ਜੀ ਨੇ ਜਿਵੇਂ ਕਿ ਦੱਸਿਆ ਕਿ ਉਹਨਾਂ ਦੇ ਕੁਛ ਕਾਰਨਾਂ ਕਰਕੇ ਜਿਹੜੀ ਸਿਹਤ ਥੋੜ੍ਹਾ ਚਿਰ ਪਹਿਲਾਂ ਠੀਕ ਨਹੀਂ ਰਹੀ ਇਹ ਤੋਂ, ਸੋ ਉਹਨਾਂ ਦੀ ਮੈਡੀਸਨ ਵੀ ਚੱਲਦੀ ਪਈ ਆ। ਸੋ ਉਹ ਕਹਿੰਦੇ ਕਿ ਜਲਦੀ ਅਸੀਂ ਨਵੇਂ ਜਿਹੜੇ ਪ੍ਰੋਜੈਕਟ ਲੈ ਕੇ ਆਵਾਂਗੇ, ਜਿੱਦਾਂ ਵੀ ਮਤਲਬ ਕਿ ਇਹਨਾਂ ਦੀ ਸਿਹਤ ਠੀਕ ਹੋਏਗੀ। ਸੋ ਜੀਤ ਜੀ, ਜਿਵੇਂ ਕਿ ਅੱਜ ਕੱਲ੍ਹ ਦੀ ਜਿਹੜੀ ਨਵੇਂ ਯੂਥ ਸਾਡਾ, ਕੁਛ ਰਾਈਟਰ ਬਹੁਤ ਅੱਛੇ ਅੱਛੇ, ਬਹੁਤ ਵਧੀਆ ਵਧੀਆ ਆਏ ਨੇ, ਸਿੰਗਰ ਵੀ ਬਹੁਤ ਵਧੀਆ ਵਧੀਆ ਆਏ ਨੇ। ਸੋ ਜਿਹੜੇ ਸਾਡੇ ਨਵੇਂ ਮਤਲਬ ਕਿ ਯੂਥ ਆ, ਜਿਹੜਾ ਕੋਈ ਗਾਇਕ ਬਣਨਾ ਚਾਹੁੰਦਾ ਆ ਜਾਂ ਫਿਰ ਉਹ ਲਿਖਣਾ ਚਾਹੁੰਦਾ, ਰਾਈਟਰ ਬਣਨਾ ਚਾਹੁੰਦਾ ਵਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਦੇਣ ਵਾਲੇ ਆਪਾਂ ਤੱਕ ਕੀ ਕੌਣ ਹੋ ਸਕਦੇ? ਮੈਨੇ ਚਲੋ ਇੰਨਾ ਕਿ ਅੱਜ ਕਰ ਸਕਦੀ ਬੇਨਤੀ ਕਿ ਲਿਖਣ ਲੱਗੇ ਜ਼ਰੂਰ ਸੋਚਿਆ ਜਾਵੇ ਕਿ ਸਾਡੇ ਗਾਣੇ ਕੱਲਾ ਮੁੰਡਾ ਨੇ ਵਰਗ ਨਹੀਂ ਸੁਣਦਾ, ਕਈ ਘਰ ਦੇ ਮਾਪੇ ਸੁਣਦੇ, ਕਈ ਪਰਿਵਾਰਕ ਸੁਣਦੇ। ਕੱਲ੍ਹ ਇੱਦਾਂ ਦਾ ਗਾਣਾ ਨਾ ਲਿਖੀਏ ਕਿ ਉਹਦੇ ਘਰ ਦੇ ਸਾਨੂੰ ਕਹਿਣ ਕਿ ਆਹ ਕੀ ਸੁਣਦੇ ਪਏ ਆ ਤੂੰ।
ਜੀ।
ਗਾਣੇ ਲਿਖੋ, ਵਧੀਆ ਲਿਖੋ ਤਾਂ ਕਿ ਤੁਹਾਨੂੰ ਸਿਫਤ ਕਰਨ ਕਿ ਆਹ ਗਾਣਾ ਬਹੁਤ ਵਧੀਆ।
ਜੀ। ਸੋ ਜਿਵੇਂ ਕਿ ਜੀਤ ਜੀ ਨੇ ਦੱਸਿਆ ਕਿ ਕਹਿੰਦੇ ਕਿ ਚੰਗੇ ਮਿਆਰ ਦੀ ਜਿਹੜੀ ਉਹ ਇਹ ਗਾਣੇ ਜਿਹੜੇ ਲਿਖੇ ਜਾਣ, ਜਿਹੜੇ ਕਿ ਪਰਿਵਾਰ ਵਿੱਚ ਬਹਿ ਕੇ ਸੁਣੇ ਜਾ ਸਕਣ, ਸਾਡੀਆਂ ਚਾਹੇ ਮਾਵਾਂ, ਭੈਣਾਂ, ਧੀਆਂ ਜਾਂ ਉਹਨਾਂ ਸਾਹਮਣੇ ਵੀ ਜਿਹੜੇ ਸਾਰਾ ਪਰਿਵਾਰ ਇਕੱਠਾ ਸੁਣ ਸਕੇ। ਸੋ ਜੀਤ ਜੀ, ਤੁਹਾਡਾ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਮੈਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਆਏ ਅਤੇ ਜਿਹੜੇ ਆਪਣੇ ਪਛੜੇ ਰਹਿ ਗਏ ਆ, ਜਿਹਨੇ ਕੋਈ ਸਾਥ ਨਹੀਂ ਲੈਂਦਾ, ਤੁਸੀਂ ਇਹਨਾਂ ਨੂੰ ਉਭਾਰਦੇ ਹੋ ਔਰ ਅੱਗੇ ਲੈ ਕੇ ਆਉਂਦੇ ਆ, ਉਹਨਾਂ ਦਾ ਹਾਲ ਚਾਲ ਪੁੱਛਦੇ ਆ। ਇੰਨੇ ਬਹੁਤ ਹੁੰਦਾ ਕਿ ਇਹ ਹੁੰਦਾ ਯੂਥ ਨੂੰ ਕਿ ਬਾਂਹ ਫੜ ਕੇ ਅੱਗੇ ਨੂੰ ਖਿੱਚਣਾ, ਨਾ ਕਿ ਫਿਰ ਲੱਤਾਂ ਖਿੱਚਣੀਆਂ।
ਜੀ,
ਰੱਬ ਨੇ ਲੱਤਾਂ ਦਿੱਤੀਆਂ ਸਾਨੂੰ ਤੁਰਨ ਲਈ, ਨਾ ਕਿ ਕਿਸੇ ਦੇ ਮੂਹਰੇ ਪੈ ਕੰਮ ਚੜਾਉਣ ਅਡਾਉਣ ਲਈ ਲੱਤ ਦਿੱਤੀ।
ਜੀ। ਸੋ ਦੋਸਤੋ, ਇਹ ਸਨ ਸਾਡੇ ਨਾਲ ਜੀਤ ਹੁਸ਼ਿਆਰਪੁਰਾ ਜੀ। ਸੋ ਮੈਨੂੰ ਕਮੈਂਟਾਂ ਵਿੱਚ ਦੱਸਿਓ ਕਿ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।